ਅੱਜ ਅਸੀਂ ਪਹੁੰਚੇ ਆ ਅਬਦੁਲ ਨੂਰ ਪ੍ਰਦਾਨ ਮਜਲਿਸ ਅਹਿਰਾਰ ਪੰਜਾਬ ਸਾਹਿਬ ਦੇ ਕੋਲ ਪਿਛਲੇ ਦਿਨਾਂ ਤੋਂ ਇੱਕ ਮੁੱਦਾ ਐਮਐਲਸੀ ਦਾ ਮੈਂਬਰ ਆਫ ਲੈਜਿਸਲੇਟਿਵ ਕੌਂਸਲ ਦਾ ਜੋ ਕਿ ਪੰਜਾਬ ਦੇ ਵਿੱਚ 1970 ਤੋਂ ਪਹਿਲਾਂ ਮੈਂਬਰ ਆਫ ਲੈਜਿਸਲੇਟਿਵ ਕੌਂਸਲ ਦੇ ਮੈਂਬਰ ਸਹਿਬਾਨ ਹੁੰਦੇ ਸੀ ਔਰ 1970 ਦੇ ਵਿੱਚ ਅਕਾਲੀ ਦਲ ਦੀ ਗਵਰਨਮੈਂਟ ਆਨ ਤੇ ਐਮਐਲਸੀ ਦਾ ਜੋ ਮੈਂਬਰਸ਼ਿਪ ਸੀ ਉਹਨੂੰ ਖਤਮ ਕਰ ਦਿੱਤਾ ਸੀ ਉਸ ਮੁੱਦੇ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਸਾਬਕਾ ਜਨਰਲ ਸਕੱਤਰ ਔਰ ਕ੍ਰਿਸਚਨ ਭਾਈ ਚਾਰੇ ਦੇ ਅੱਗੇ ਸੋਨੂ জাফর ਜੀ ਨੇ ਐਮਐਲਸੀ ਦੇ ਮੁੱਦੇ ਨੂੰ ਦੁਬਾਰਾ ਚੁੱਕਿਆ ਔਰ ਉਸੇ ਮੁੱਦੇ ਦੇ ਉੱਤੇ ਅੱਜ ਅਬਦੁੱਲ ਨੂਰ ਪ੍ਰਧਾਨ ਮਜਲਿਸ ਅਹਿਰਾਰ ਪੰਜਾਬ ਦੇ ਕੋਲ ਅਸੀਂ ਪਹੁੰਚੇ ਆਂ ਕਿ ਉਹਨਾਂ ਦਾ ਇਸ ਮੁੱਦੇ ਦੇ ਬਾਰੇ ਕੀ ਕਹਿਣਾ ਹੈ ਨਮਸਕਾਰ ਜੀ ਨੂਰ ਸਾਹਿਬ ਨੁਰ ਸਾਹਿਬ ਸੋਨੂ জাফর ਜੀ ਨੇ ਮੁੱਦਾ ਚੁੱਕਿਆ ਐ ਐਮ ਐਲ ਸੀ ਦਾ ਜੋ ਕਿ ਐਮ ਐਲ ਸੀ ਹਿੰਦੁਸਤਾਨ ਦੀਆਂ ਕਾਫੀ ਸਟੇਟਸ 6-7 ਸਟੇਟਾਂ ਦੇ ਵਿੱਚ ਰੈਗੂਲਰ ਚੱਲ ਰਹੀ ਐ ਔਰ ਉੱਥੇ ਉਹਨਾਂ ਦੇ ਮੈਂਬਰ ਬੰਦੇ ਨੇ ਔਰ ਸੋਨੂ জাফর ਸਾਹਿਬ ਜੀ ਨੇ ਉਹ ਮੁੱਦਾ ਚੁੱਕਿਆ ਹੈ ਕਿ ਪੰਜਾਬ ਦੇ ਵਿੱਚ ਵੀ ਐਮ ਐਲ ਸੀ ਐ ਜਿਹੜੀ ਉਹ ਫਿਰ ਤੋਂ ਲਾਗੂ ਹੋਣੀ ਚਾਹੀਦੀ ਉਹਦੇ ਬਾਰੇ ਤੁਸੀਂ ਆਪਣੇ ਵਿਚਾਰ ਦੱਸੋ ਕਿ ਤੁਹਾਡੇ ਕੀ ਵਿਚਾਰ ਨੇ ਦੇਖੋ ਜੀ ਸੋਨੂ জাফর ਜੀ ਨੇ ਜਿਹੜਾ ਮੁੱਦਾ ਚੁੱਕਿਆ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਉਹਨਾਂ ਦੇ ਇਸ ਗੱਲ ਤੋਂ ਕਿਉਂਕਿ ਆ ਪਾਕਿਸਤਾਨ ਦੇ ਜਿਸ ਤਰ੍ਹਾਂ ਆਪਾਂ ਦੇਖਦੇ ਆਂ ਖਾਸ ਕਰਕੇ ਆਪਾਂ ਯੂਪ ਵਗੈਰਾ ਦੇ ਵਿੱਚ ਦੇਖਿਆ ਹੈ ਕਿ ਉੱਥੇ ਵਿਧਾਨ ਪਰਿਸ਼ਦ ਜਿਹੜੀ ਆ ਉਹ ਚੱਲਦੀ ਹੈ ਔਰ ਬੜਾ ਅੱਛਾ ਹੁੰਦਾ ਕਿ ਇੱਕ ਨਿਸ਼ਲੇ ਲੈਵਲ ਦੇ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਇੱਕ ਮੌਕਾ ਮਿਲਦਾ ਹੈ ਹਿੱਸੇਦਾਰੀ ਦਾ ਔਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ 1970 ਦੇ ਵਿੱਚ ਜਿਹੜੀ ਆ ਉਹ 하기 ਸੀ ਉਸ ਤੋਂ ਬਾਅਦ ਉਹਨੂੰ ਜਿਹੜਾ ਖਤਮ ਕਰ ਦਿੱਤਾ ਗਿਆ ਤੇ ਅੱਛੀ ਗੱਲ ਹੈ ਇਹ ਚੀਜ਼ ਦੁਬਾਰਾ ਹੋਣੀ ਚਾਹੀਦੀ ਹੈ ਤੇ ਉਹਦੇ ਵਿੱਚ ਨੁਮਾਇੰਦਗੀ ਜਿਹੜੀ ਹੈ ਉਹ ਮਾਈਨੋਰਟੀਜ਼ ਨੂੰ ਜ਼ਰੂਰ ਮਿਲਣੀ ਚਾਹੀਦੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਦੋ ਵੱਡੀ ਮਾਈਨੋਰਟੀਜ਼ ਨੇ ਉਹ 크ਰਿਸਚਨ ਭਾਈਚਾਰਾ ਤੇ ਮੁਸਲਿਮ ਭਾਈਚਾਰਾ ਤੇ ਸੋਨੂ জাফর ਜੀ ਚੁੱਕੀ ਸਾਡੇ ਕਾਂਗਰਸ ਪਾਰਟੀ ਦੇ ਕਾਫੀ ਟਾਈਮ ਤੋਂ ਬੜੇ ਇੱਕ ਵੱਡੇ ਆਗੂ ਵੀ ਰਹੇ ਨੇ ਔਰ ਬੜਾ ਅੱਛਾ ਉਹਨਾਂ ਨੇ ਕੰਮ ਕੀਤਾ ਔਰ 크ਰਿਸਚਨ ਭਾਈਚਾਰੇ ਵਾਸਤੇ ਵੀ ਉਹਨਾਂ ਦਾ ਮੈਂ ਦੇਖਦਾ ਰੰਦਾ ਕਿ ਬੜਾ ਅੱਛਾ ਉਹਨਾਂ ਨੇ ਪੜੀ ਮਤਲਬ ਅੱਗੇ ਹੋ ਕੇ ਇੱਕ ਆਪਣੀ ਕਮਿਊਨਿਟੀ ਵਾਸਤੇ ਕੰਮ ਕੀਤਾ ਹੈ ਵੇ ਬਿਲਕੁਲ ਉਹਨਾਂ ਦੀ ਇਸ ਮੰਗ ਤੋਂ ਆਪਾਂ ਸਹਿਮਤ ਆਂ ਔਰ ਮੈਂ ਖੁਦ ਚੁੱਕੀ ਕਾਫੀ ਟਾਈਮ ਤੋਂ ਆਪਾਂ ਕਾਂਗਰਸ ਮਾਈਨੋਰਟੀ ਸੈਲ ਸੀ ਸਾਡਾ ਜਿਹਦੇ ਵਿੱਚ ਆਪਾਂ 크ਿਸਚੀਅਨ ਔਰ ਮੁਸਲਿਮ ਭਾਈਚਾਰਾ ਮਿਲ ਕੇ ਇੱਕ ਸੈਲ ਕਾਂਗਰਸ ਪਾਰਟੀ ਵੱਲੋਂ ਬਣਾਇਆ ਗਿਆ ਸੀ ਮੈਂ ਉਹਦਾ ਡਿਸਟ੍ਰਿਕਟ ਚੇਅਰਮੈਨ ਰਿਹਾ ਕਾਫੀ ਟਾਈਮ ਕਈ ਕਈ ਸਾਲ ਮੈਂ ਉਹਦਾ ਡਿਸਟ੍ਰਿਕਟ ਚੇਅਰਮੈਨ ਰਿਹਾ ਤੇ ਸਾਨੂੰ ਤੇ ਇਸ ਚੀਜ਼ ਦਾ ਬੜਾ ਇੱਕ ਤਜਰਬਾ ਵੀ ਹੈ ਕਿ ਜਿਹੜਾ ਤਬਕਾ ਹੈ ਮੁਸਲਿਮ ਤੇ 크ਿਸਚੀਅਨ ਭਾਈਚਾਰਾ ਜਿਹੜਾ ਪੰਜਾਬ ਦੇ ਵਿੱਚ ਹੈਗਾ ਇਨੂੰ ਪ੍ਰੋਪਰ ਨੁਮਾਇੰਦਗੀ ਜਿਹੜੀ ਆ ਉਹ ਨਹੀਂ ਮਿਲ ਪਾਂਦੀ ਜਦੋਂ ਸਰਕਾਰ ਆਂਦੀ ਹੈ ਜੋ ਉਹਨਾਂ ਦਾ ਹੱਕ ਬੰਦਾ ਹੱਕ ਹੈ ਉਹ ਹੱਕ ਉਹਨਾਂ ਨੂੰ ਨਹੀਂ ਮਿਲ ਪਾਂਦਾ ਤੇ ਆ ਸਾਡੀ ਤੇ ਪੂਰੀ ਡਿਮਾਂਡ ਹੈ ਸਾਡੀ ਇੱਕ ਮੰਗ ਹੈ ਸਰਕਾਰ ਤੋਂ ਸਾਡੀ ਜੇ ਕਾਂਗਰਸ ਸਰਕਾਰ ਇੱਕ ਡੇਟ ਸਾਹਬ ਬਾਅਦ ਅੱਗੇ ਇਲੈਕਸ਼ਨ ਹੋਣ ਵਾਲੇ ਹੈ ਉਮੀਦ ਹੈ ਕਿ ਸਰਕਾਰ ਚੇਂਜ ਹੁੰਦੀ ਹੈ ਤੇ ਬਿਲਕੁਲ ਆਪਾਂ ਡਿਮਾਂਡ ਕਰਾਂਗੇ ਸਾਡੇ ਪੰਜਾਬ ਪ੍ਰਧਾਨ ਸਾਹਿਬ ਜਿਹੜੇ ਰਾਜਾ ਵਿਡਿੰਗ ਜੀ ਔਰ ਸਾਡੇ ਜਿਹੜੇ ਲੀਡਰ ਸਾਹਿਬਾਨ ਪ੍ਰਤਾਪ ਸਿੰਘ ਬਾਜਵਾ ਜੀ ਸਾਡੇ ਅੰਮ੍ਰਿਤਸਰ ਦੇ ਸਾਬਕਾ ਡੀਪੀਸੀ ਸੀਐਮ ओमप्रकाश ਸੋਨੀ ਜੀ ਔਰ ਜਿੰਨੇ ਵੀ ਵੱਡੇ ਲੀਡਰਸ ਨੇ ਮੈਂ ਜ਼ਰੂਰ ਬਿਲਕੁਲ ਆਪਣੀ ਚੀਜ਼ਾਂ ਦਾ ਸਾਹਮਣੇ ਰੱਖਾਂਗੇ ਤੇ ਜਾਫਰ ਜੀ ਨਾਲ ਆਪਾਂ ਮਿਲ ਕੇ ਜਿਸ ਤਰ੍ਹਾਂ ਵੀ ਉਹ ਅੱਗੇ ਪ੍ਰੋਗਰਾਮ ਬਣਾਉਂਦੇ ਹੈ ਡੀਸੀ ਨੂੰ ਮੈਮੋਰੰਡਮ ਦੇਣਾ ਹੈ ਜਾਂ ਜਿਹੜੇ ਵੀ ਲੀਡਰਸ ਨੇ ਉਹਨਾਂ ਨੂੰ ਜਾ ਕੇ ਮਿਲਣਾ ਉਹਨਾਂ ਨੇ ਇੱਕ ਮੰਗ ਪੱਤਰ ਦੇਣਾ ਆਪਾਂ ਜ਼ਰੂਰ ਉਹਨਾਂ ਦੇ ਨਾਲ ਤੁਰਾਂਗੇ ਤੇ ਮੈਂ ਮੁਸਲਿਮ ਭਾਈਚਾਰੇ ਵਾਲੋ ਬਿਲਕੁਲ ਇੱਕ ਪੂਰਾ ਸਾਥ ਦੇਵਾਂਗਾ ਤੇ ਅੱਗੇ ਚੱਲ ਕੇ ਆਪਾਂ ਉਹਨਾਂ ਨਾਲ ਜਾ ਕੇ ਸਾਰਾ ਰੱਖਾਂਗੇ 10 ਤਰੀਕ ਨੂੰ ਇੱਕ ਪ੍ਰੋਗਰਾਮ ਰੱਖ ਰਹੇ ਹਾਂ ਸਾਨੂੰ জাফর ਜੀ ਕੇ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਦੇ ਵਾਸਤੇ ਜੋ ਵੀ ਘਟ ਗਿਣਤੀ ਭਾਈਚਾਰਾ ਹੈ ਜੈਨੀ, ਬੋਧੀ, ਮੁਸਲਿਮ, ਔਰ 크ਰਿਸਚੀਅਨ ਔਰ ਇਸ ਤੋਂ ਇਲਾਵਾ ਵੀ ਜੋ ਘਟ ਗਿਣਤੀ ਦੇ ਵਿੱਚ ਭਾਈਚਾਰਾ ਸਾਡਾ ਆਉਂਦਾ ਹੈ ਉਹਨਾਂ ਨੂੰ ਇਕੱਠੇ ਕਰਕੇ ਉਹ ਮੈਮੋਰੰਡਮ ਦੇਣ ਦੇ ਵਾਸਤੇ ਡੀਸੀ ਸਾਹਿਬ ਕੋਲ ਜਾ ਰਹੇ ਨੇ ਉਸੀਂ ਆਪਣੇ ਪੂਰਾ ਸਹਿਯੋਗ ਉਹਨਾਂ ਦੇ ਨਾਲ ਤੁਰੂਗੇ ਹਾਂ ਬਿਲਕੁਲ ਸਾਡਾ ਪੂਰਾ ਸਹਿਯੋਗ ਉਹਨਾਂ ਦੇ ਨਾਲ ਹੈ ਔਰ ਬੜੀ ਅੱਛੀ ਚੀਜ਼ ਉਹਨਾਂ ਨੇ ਬੜਾ ਅੱਛਾ ਫੈਸਲਾ ਲਿਆ ਕਿ ਵੀ ਆਪਾਂ ਡੀਸੀ ਨੂੰ ਆਪਾਂ ਕਿ ਮੈਮੋਰੰਡਮ ਦਿੰਦੇ ਹਾਂ ਬਲਕਿ ਮੈਂ ਤਾਂ ਕਹਾਂਗਾ ਡੀਸੀ ਨੂੰ ਵੀ ਮੈਮੋਰੰਡਮ ਦਈਏ ਤੋਂ ਉਹਦੇ ਨਾਲ ਨਾਲ ਆਪਾਂ ਸਾਰੇ ਮਿਲ ਕੇ ਸਾਰੇ ਜਿੱਦੇ ਵੀ ਲੀਡਰ ਸਾਡੇ ਕਾਂਗਰਸ ਦੇ ਵੱਡੇ ਲੀਡਰ ਸਾਹਿਬਾਨ ਨੇ ਉਹਨਾਂ ਨੂੰ ਵੀ ਇੱਕ ਮੈਮੋਰੰਡਮ ਜਾ ਕੇ ਦੇ ਕੇ ਆਈਏ ਕਿ ਸਾਡੀ ਇਹ ਡਿਮਾਂਡ ਹੈਗੀ ਹੈ ਤੇ ਸਰਕਾਰ ਜੇ ਆਂਦੀ ਹੈ ਕਾਂਗਰਸ ਦੀ ਸਰਕਾਰ ਉਮੀਦ ਹੈ ਇਨਸ਼ਾਅੱਲਾ 1.5 ਸਾਲ ਬਾਅਦ ਇਲੈਕਸ਼ਨ ਤੇ ਸਰਕਾਰ ਆਏਗੀ ਕਿ ਆਪਾਂ ਚਾਹੁੰਦੇ ਕਿ ਸਾਡੀ ਇਹ ਮੰਗ ਜ਼ਰੂਰ ਰੱਖੀ ਜਾਵੇ ਔਰ ਮੌਜੂਦਾ ਜਿਹੜੀ ਸਰਕਾਰ ਚੱਲਦੀ ਪਈ ਆਪਾਂ ਉਹਨੂੰ ਉਹਨਾਂ ਨੂੰ ਵੀ ਕੰਨਣਾ ਕਿ ਭਗਵੰਤ ਮਾਤਾ ਜੀ ਦੇ ਸਰਕਾਰ ਜਿਹੜੀ ਆ ਘਟੋ ਘਾੜ ਅਸੈਂਬਲੀ ਦੇ ਅਸ ਵਿਧਾਨ ਸਭਾ ਸਭਾ ਦੇ ਵਿੱਚ ਲਿਆਂ ਪ੍ਰਸਤਾਵ ਲਿਆਂ ਪ੍ਰਸਤਾਵ ਪਾਸ ਕਰਨ ਤੇ ਇਹਨੂੰ ਲਾਗੂ ਕਰਨ ਬਿਲਕੁਲ ਅੱਛੀ ਗੱਲ ਹੈ ਮਾਈਨੋਰਟੀਸ ਜਿਹੜੀ ਪੰਜਾਬ ਦੇ ਵਿੱਚ ਹੈ ਉਹ ਬੜੇ ਕਾਫੀ ਅੱਛੀ ਤਾਦਾਦ ਦੇ ਵਿੱਚ ਮਾਈਨੋਰਟੀ ਪੰਜਾਬ ਦੇ ਵਿੱਚ ਹੈ ਖਾਸ ਕਰਕੇ ਕ੍ਰਿਸ਼ਚਨ ਪਾਈਚਾਰਾ ਤੇ ਮੁਸਲਿਮ ਪਾਈਚਾਰਾ ਤੇ ਇਹਨਾਂ ਨੂੰ ਇਹਨਾਂ ਦਾ ਹੱਕ ਜ਼ਰੂਰ ਮਿਲਣਾ ਚਾਹੀਦਾ ਅ ਕਾਸਕਰ ਜਿਹੜੇ ਲੋਕ ਪਾਰਟੀ ਦੇ ਨਾਲ ਜੁੜੇ ਜਿਹੜੇ ਡਿਜ਼ਰਵ ਕਰਦੇ ਇਸ ਨੂੰ ਜ਼ੀਰੋ ਅੱਗੇ ਲੈ ਆਣਾ ਚਾਹੀਦਾ ਔਰ ਪਾਰਟੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਜਿਹੜੇ ਲੋਕ ਕੰਮ ਕਰਦੇ ਪਏ ਹਨ ਉਹਨਾਂ ਨੂੰ ਕਿਸੇ ਨਾ ਕਿਸੇ ਅੱਛੇ ਹੋਦੇ ਦੇ ਉੱਪਰ ਲੈ ਅੱਗੇ ਆ ਕੇ ਲਿਆ ਅਬਦੁੱਲ ਨੂਰ ਜੀ ਤੁਸੀਂ ਦੇਖਿਆ ਹੋਏਗਾ ਕਿ ਪੰਜਾਬ ਦੀ ਜੋ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਜਦੋਂ ਉਹਨਾਂ ਨੇ ਗਵਰਨਮੈਂਟ ਬਣਾਣੀ ਸੀ ਉਹ ਪੰਜਾਬ ਦੇ ਵਿੱਚ ਬਹੁਤ ਵਾਅਦੇ ਕਰਕੇ ਆਏ ਕਿ ਕਿਸੇ ਨੂੰ ਕੋਈ ਸੰਦਰਸ਼ ਨਹੀਂ ਕਰਨਾ ਪਏਗਾ ਜਿਸ ਦੀ ਜੋ ਜੋ ਡਿਮਾਂਡ ਹੋਏਗੀ ਉਹ ਬੜੇ ਆਰਾਮ ਦੇ ਨਾਲ ਅਸੀਂ ਲਾਗੂ ਕਰਾਂਗੇ ਔਰ ਤੁਹਾਡੀ ਇਹ ਜੋ ਮੰਗ ਹੈ ਕਟ ਗਿਣਤੀ ਭਾਈਚਾਰੇ ਦੀ ਐਮਐਲਸੀ ਦੀ ਔਰ ਇਸ ਮੰਗ ਨੂੰ ਮਨਾਉਣ ਦੇ ਲਈ ਤੁਹਾਨੂੰ ਲੱਗਦਾ ਹੈ ਕਿ ਬਹੁਤ ਵੱਡਾ ਸੰਘਰਸ਼ ਕਰਨਾ ਪਵੇ ਤੇ ਕੀ ਤੁਸੀਂ ਉਹ ਸੰਘਰਸ਼ ਕਰਨ ਦੇ ਲਈ ਤਿਆਰ ਹੋ ਕਿ ਤੁਸੀਂ ਆਪਣੀ ਕਾਂਗਰਸ ਪਾਰਟੀ ਦੀ ਸਰਕਾਰ ਦੀ ਵੇਟ ਕਰੋਗੇ ਕਿ ਉਹ ਸਰਕਾਰ ਆਏਗੀ ਤੇ ਫਿਰ ਅਸੀਂ ਆਪਣੇ ਹੱਕ ਲਵਾਂਗੇ ਨਹੀਂ ਜੀ ਬਿਲਕੁਲ ਦੇਖੋ ਇਸ ਮੁੱਦੇ ਨੂੰ ਜਿਸ ਤਰ੍ਹਾਂ ਹੁਣ 10 ਤਰੀਕ ਦਾ ਪ੍ਰੋਗਰਾਮ ਰੱਖਿਆ ਇਕੱਠੇ ਬੈਠਾਂਗੇ ਸਾਰੇ ਔਰ ਸਾਰੇ ਹੀ ਜਿੰਨੇ ਵੀ ਸਾਡੇ ਮੁਸਲਮਾਨ ਕਮਿਊਨਿਟੀ ਦੇ ਜਿਹੜੇ ਅਹੁਦੇਦਾਰ ਸਾਬਾਨ ਨੇ ਜਾਂ 크ਿਸਚਨ ਪਾਇਚਾਰ ਦੇ ਜਿਹੜੇ ਹਗੇ ਨੇ ਉਹ ਇਕੱਠੇ ਬੈਠਣਗੇ ਔਰ ਇਹਦੇ ਉੱਪਰ مشورہ ਆਪਾਂ ਜ਼ਰੂਰ ਕਰਾਂਗੇ ਕਿ ਅੱਗੇ ਦੀ ਕੋਈ ਰਣਨੀਤੀ ਕਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਸਾਹਮਣੇ ਰੱਖਿਆ ਜਾਏ ਔਰ ਬਿਲਕੁਲ ਆਵਾਜ਼ ਸੁਣਨੀ ਜ਼ਰੂਰੀ ਆਵਾਜ਼ ਸੁਕਾਂਗੇ ਪੂਰੀ ਕੋਸ਼ਿਸ਼ ਕਰਾਂਗੇ ਕਿ ਐਸੇ ਸਰਕਾਰ ਦੇ ਵਿੱਚ ਸਰਕਾਰ ਭਗਵੰਤਾਨ ਸਰਕਾਰ ਜਿਹੜੀ ਉਹ ਇਹਦੇ ਚ ਇਹਨੂੰ ਲੈ ਕੇ ਆਏ ਬਾਕੀ ਜਿਹੜੀ ਹੈ ਇੱਕ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਪਰ ਦੇ ਦੇਖਿਆ ਜਾਂਦਾ ਆਮ ਆਦੀ ਪਾਰਟੀ ਪਰ ਵਾਕਈ ਜੋ ਮੀਸ ਸੀ ਉਹ ਨਹੀਂ ਉਹਨਾਂ ਨੇ ਕੀਤਾ ਲੋਕੀ ਸੋਚ ਰਹੇ ਸੀ ਕਿ ਸ਼ਾਇਦ ਕੁਝ ਬਦਲਾਅ ਬਹੁਤ ਵੱਡਾ ਪੰਜਾਬ ਦੇ ਵਿੱਚ ਆਏਗਾ ਲੇਕਿਨ ਉਹ ਬਦਲਾਅ ਨਹੀਂ ਆਇਆ ਬਲਕਿ ਲੋਕਾਂ ਨੂੰ ਹੋਰ ਵੀ ਜ਼ਿਆਦਾ ਦਿੱਕਤਾਂ ਸਰਕਾਰ ਦੇ ਵਿੱਚ ਆਈਆਂ ਖਾਸ ਕਰ ਕੁਝ ਦਿਨ ਪਹਿਲਾਂ ਹੀ ਮੈਂ ਬਿਜਲੀ ਦਾ ਇੱਕ ਬੜਾ ਸੁਣ ਰਿਹਾ ਸੀ ਮਾਨ ਸਾਹਿਬ ਕਹਿ ਰਹੇ ਸੀ ਕਿ ਹੁਣ ਕੱਟ ਨਹੀਂ ਲੱਗਣਗੇ ਲੇਕਿਨ ਕੱਟ ਬਹੁਤ ਜ਼ਿਆਦਾ ਬਿਜਲੀ ਦੇ ਲੱਗ ਰਹੇ ਨੇ ਪਹਿਲਾਂ ਇੰਨੇ ਕੱਟ ਨਹੀਂ ਲੱਗਦੇ ਸੀ ਕਿ ਜਿੰਨੇ ਕੱਟ ਹੁਣ ਬਿਜਲੀ ਦੇ ਲੱਗਦੇ ਤੇ ਆਮ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਲੋਕਾਂ ਨੇ ਤੇ ਇੱਕ ਬਦਲਾਅ ਦੀ ਨੀਅਤ ਨਾਲ ਵੋਟ ਪਾਇਆ ਸੀ ਕਿ ਸ਼ਾਇਦ ਕੋਈ ਨਈ ਚੇਂਜਿੰਗ ਪੰਜਾਬ ਦੇ ਵਿੱਚ ਆਏਗੀ ਲੇਕਿਨ ਉਹ ਚੀਜ਼ ਨਹੀਂ ਹੋਈ ਉਮੀਦ ਹੈ ਬਦਲਾਅ ਦੁਬਾਰਾ ਆਏਗਾ 1.5 ਸਾਲ ਬਾਅਦ ਇਲੈਕਸ਼ਨ ਹੋਣਗੇ ਤੇ ਬਦਲਾਅ ਆਏਗਾ ਪੰਜਾਬ ਦੁਬਾਰਾ ਤਰੱਕੀ ਦੇ ਵੱਲ ਦੁਬਾਰਾ ਚੱਲੇਗਾ ਬਹੁਤ ਬਹੁਤ ਧੰਨਵਾਦ ਨੋਰ ਸਾਹਿਬ ਮੈਨੂੰ ਦਿਓ ਇਜਾਜ਼ਤ ਮੈਂ ਤੁਹਾਡਾ ਆਪਣਾ ਪ੍ਰਤੀਕਸ਼ ਲੱਕੀ